ਸਤਿ ਸ਼੍ਰੀ ਅਕਾਲ, ਮੈਂ ਹਰਮੀਕ ਸਿੰਘ ਆਪਣੀ ਜ਼ਿੰਦਗੀ ਦੀ ਕਹਾਣੀ ਸਾਂਝੀ ਕਰਨਾ ਚਾਹੁੰਦਾ ਹਾਂ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਦੁਬਈ ਦੇ ਅਮੀਰ ਤਰੀਨ ਸਿੱਖ ਦੀ। ਇਹ ਸਿੱਖ ਅਰਬੀਆਂ ਤੋਂ ਵੀ ਅਮੀਰ ਹੈ। ਇੱਥੇ ਜਿਹੜੇ ਅਰਬੀ ਨੇ ਉਹ ਤੇ ਅਮੀਰ ਹੈ ਨੇ, ਲੇਕਿਨ ਇਹ ਸਿੱਖ ਜਿਹੜਾ ਹੈ ਅਰਬੀਆਂ ਤੋਂ ਵੀ ਉੱਤੇ ਤੇ ਅਰਬੀਆਂ ਦੀ ਵੀ ਮਦਦ ਕਰਦਾ ਹੈ। ਅਜੇ ਤੁਹਾਡੇ ਨਾਲ ਇਹ ਪੂਰੀ ਸਟੋਰੀ, ਇਹ ਵੀਡੀਓ ਸ਼ੇਅਰ ਕਰਨੀ ਆ। ਕਾਫੀ ਇੰਟਰਸਟਿੰਗ ਵੀਡੀਓ ਵੇਖਣੇ ਆ ਕੀ ਡਿਟੇਲਸ ਨੇ ਇਹਦੇ ਬਾਰੇ ਵਿੱਚ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਸਤਿ ਸ਼੍ਰੀ ਅਕਾਲ, ਮੈਂ ਹਰਮੀਕ ਸਿੰਘ ਆਪਣੀ ਜ਼ਿੰਦਗੀ ਦੀ ਕਹਾਣੀ ਸਾਂਝੀ ਕਰਨਾ ਚਾਹੁੰਦਾ ਹਾਂ। ਆਪਣੀ ਜ਼ਿੰਦਗੀ ਦੀ ਕਹਾਣੀ, ਦਿੱਲੀ ਤੋਂ ਦੁਬਈ ਤੱਕ ਦੀ ਕਹਾਣੀ। ਅਰਸ਼ ਤੋਂ ਫਰਸ਼ ਤੇ ਫਰਸ਼ ਤੋਂ ਅਰਸ਼, ਉਸ ਦੀ ਕਹਾਣੀ। ਜ਼ਿੰਦਗੀ ਦੇ ਅੰਦਰ ਡਿੱਗਣਾ ਜਾਂ ਟੁੱਟਣਾ ਗੁਨਾਹ ਨਹੀਂ, ਲੇਕਿਨ ਟੁੱਟ ਕੇ, ਡਿੱਗ ਕੇ ਨਾ ਉੱਠਣਾ, ਇਹ ਗੁਨਾਹ। ਜੋ ਸਾਡੇ ਅੰਦਰ ਜਜ਼ਬਾ ਹੈ, ਉਹ ਸਿਰਫ ਆਪਣੇ ਵਾਸਤੇ ਨਹੀਂ, ਆਪਣੇ ਪਰਿਵਾਰ ਵਾਸਤੇ, ਆਪਣੀ ਕੌਮ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਜਜ਼ਬਾ ਰੱਖੋ, ਹਾਰ ਨਹੀਂ ਮੰਨਣੀ। ਪਲੀਜ਼ ਮੇਰੇ ਨਾਲ ਜੁੜੋ, ਸਾਂਝੀ ਕਰਾਂਗੇ ਗੱਲਾਂ ਜਗਬਾਣੀ ਦੇ ਪ੍ਰੋਗਰਾਮ ਉਮੀਦ ਦੇ ਬੰਦੇ ਉੱਤੇ। ਸਤਿ ਸ਼੍ਰੀ ਅਕਾਲ।
ਪੰਜਾਬੀ ਦੇ ਮਕਬੂਲ ਸ਼ਾਇਰ ਡਾਕਟਰ ਸਤਿੰਦਰ ਸਰਤਾਜ ਦੀਆਂ ਸਤਰਾਂ ਨੇ ਕਿ ਜਿਨ੍ਹਾਂ ਦੁਨੀਆ 'ਚ ਉੱਚਾ ਸੁੱਚਾ ਨਾਮਣਾ ਕਮਾਇਆ, ਉਹਨਾਂ ਔਕੜਾਂ ਮੁਸੀਬਤਾਂ ਨੂੰ ਪਿੰਡੇ ਤੇ ਹੰਢਾਇਆ, ਉਹਨਾਂ ਹਰ ਇੱਕ ਮੋੜ ਉੱਤੇ ਸਾਬਤ ਕਰਾਇਆ ਕਿ ਬੁੱਤ ਸੱਟਾਂ ਸਹਿ ਸਹਿ ਕੇ ਹੀ ਤਰਾਸ਼ ਹੁੰਦਾ ਹੈ। ਜੀ ਹਾਂ, ਅੱਜ ਅਸੀਂ ਤੁਹਾਡੀ ਮੁਲਾਕਾਤ ਵੀ ਇੱਕ ਅਜਿਹੇ ਹੀ ਉਮੀਦ ਦੇ ਬੰਦੇ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨੇ ਕਿ ਹਜ਼ਾਰਾਂ ਸੈਂਕੜੇ ਸੱਟਾਂ ਸਹਿ ਸਹਿ ਕੇ ਤੇ ਆਪਣੀ ਜ਼ਿੰਦਗੀ ਨੂੰ ਤਰਾਸ਼ ਕੀਤਾ ਹੈ। ਅੱਜ ਦੀ ਕਹਾਣੀ ਜਿਹੜੀ ਹੈ, ਇਹ ਅਸੀਂ ਦੁਬਈ ਤੋਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਸ ਵਕਤ ਜਗਬਾਣੀ ਦੀ ਟੀਮ ਜਿਹੜੀ ਕਿ ਦੁਬਈ ਦੇ ਅੰਦਰ ਹੈ, ਦੁਬਈ ਤੋਂ ਇੱਕ ਅਜਿਹੇ ਉਮੀਦ ਦੇ ਬੰਦੇ ਦੇ ਨਾਲ ਤੁਹਾਡੀ ਅਸੀਂ ਅੱਜ ਮੁਲਾਕਾਤ ਕਰਵਾਵਾਂਗੇ ਜਿਸ ਦੀ ਜ਼ਿੰਦਗੀ ਦੀ ਕਹਾਣੀ ਸੱਚਮੁੱਚ ਤੁਹਾਡੇ ਲਈ ਪ੍ਰੇਰਨਾਦਾਇਕ ਸਾਬਤ ਹੋਵੇਗੀ ਤੇ ਤੁਹਾਨੂੰ ਜਜ਼ਬਾਤੀ ਵੀ ਕਰ ਦੇਵੇਗੀ ਤੇ ਤੁਹਾਡੇ ਅੰਦਰ ਜਜ਼ਬਾ ਵੀ ਪੈਦਾ ਕਰੇਗੀ। ਇਹ ਕਹਾਣੀ ਹੈ ਦਿੱਲੀ ਦੇ ਕਾਰੋਬਾਰੀ ਹਰਮੀਕ ਸਿੰਘ ਦੀ, ਜਿਸ ਦਾ ਕਿ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਦੌਰ ਆਉਂਦਾ ਹੈ ਕਿ ਪੂਰਾ ਕਾਰੋਬਾਰ ਖਤਮ ਹੋ ਜਾਂਦਾ ਹੈ, ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਂਦਾ ਹੈ, ਪਰ ਹਰਮੀਕ ਜਜ਼ਬਾ ਨਹੀਂ ਛੱਡਦਾ, ਹੌਸਲਾ ਨਹੀਂ ਛੱਡਦਾ ਤੇ ਇੱਕ ਉਮੀਦ ਦੀ ਕਿਰਨ ਲੈ ਕੇ ਉਹ ਦੁਬਈ ਦੀ ਧਰਤੀ ਤੇ ਕਰੀਬ ਸਤਾਰਾਂ ਸਾਲ ਪਹਿਲਾਂ ਪਹੁੰਚਦਾ ਹੈ। ਸਤਾਰਾਂ ਸਾਲ ਪਹਿਲਾਂ ਜਦੋਂ ਦੁਬਈ ਦੀ ਧਰਤੀ ਤੇ ਪਹੁੰਚਦਾ ਹੈ ਤੇ ਅਮੀਰਾਂ ਦਾ ਨਿਆਣਾ ਜਦੋਂ ਗਰੀਬ ਹੋ ਜਾਂਦਾ ਹੈ ਤਾਂ ਸੁਭਾਵਿਕ ਤੌਰ ਤੇ ਮਾਨਸਿਕ ਸਥਿਤੀ ਕਿਸ ਤਰ੍ਹਾਂ ਦੀ ਹੋਵੇਗੀ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਹਰਮੀਕ ਦੀ ਜ਼ਿੰਦਗੀ 'ਚ ਤਮਾਮ ਤਰ੍ਹਾਂ ਦੀਆਂ ਚੁਣੌਤੀਆਂ, ਦਰਪੇਸ਼ ਮੁਸ਼ਕਲਾਂ ਵੀ ਆਈਆਂ, ਪਰ ਉਸਨੇ ਜ਼ਿੰਦਗੀ ਨੂੰ ਬੜੇ ਹੌਸਲੇ ਦੇ ਨਾਲ ਟੈਕਲ ਕੀਤਾ। ਉਸ ਤੋਂ ਬਾਅਦ ਇੱਕ ਕਾਰੋਬਾਰੀ ਦੇ ਪੁੱਤਰ ਨੇ ਖੁਦ ਇੱਕ ਮੁਲਾਜ਼ਮ ਦੇ ਤੌਰ ਤੇ ਨੌਕਰੀ ਕੀਤੀ ਤੇ ਇੱਕ ਦੌਰ ਜ਼ਿੰਦਗੀ 'ਚ ਅਜਿਹਾ ਵੀ ਆਇਆ ਕਿ ਜਦੋਂ ਜੇਬ ਦੇ ਵਿੱਚ ਕਿਰਾਏ ਜੋਗੇ ਪੈਸੇ ਵੀ ਨਹੀਂ ਰਹੇ, ਪਰ ਜਜ਼ਬੇ ਨੂੰ ਸਲਾਮ ਹੈ ਕਿ ਹਰਮੀਕ ਨੇ ਹੌਸਲਾ ਨਹੀਂ ਹਾਰਿਆ। ਉਸ ਤੋਂ ਬਾਅਦ ਇਹ ਫਲਸਫਾ, ਇੱਕ ਮੁਲਾਜ਼ਮ ਦਾ ਫਲਸਫਾ ਇਸ ਕਦਰ ਚੱਲਦਾ ਗਿਆ ਕਿ ਉਸਨੇ ਖੁਦ ਆਪਣੀ ਕੰਪਨੀ ਐਸਟੈਬਲਿਸ਼ ਕੀਤੀ। ਇਹ ਦੌਰ ਫਿਰ ਇਸ ਤਰ੍ਹਾਂ, ਇਹ ਕਾਰਵਾਂ ਇਸ ਤਰ੍ਹਾਂ ਚੱਲਦਾ ਗਿਆ, ਕਿਸਮਤ ਨੇ ਕਰਵਟ ਇਸ ਕਦਰ ਲਈ ਕਿ ਸਤਾਰਾਂ ਸਾਲ ਬਾਅਦ ਜਿਸ ਹਰਮੀਕ ਦਾ ਦਿੱਲੀ 'ਚ ਕਾਰੋਬਾਰ ਠੱਪ ਹੋ ਗਿਆ ਸੀ, ਅੱਜ ਦੁਬਈ ਦੇ ਅੰਦਰ ਉਸ ਦੀਆਂ ਖੁਦ ਦੀਆਂ ਨੌਂ ਕੰਪਨੀਆਂ ਨੇ ਤੇ ਗਰੁੱਪ ਦਾ ਨਾਮ ਹੈ ਪਲਾਨ ਬੀ। ਆਮ ਤੌਰ ਤੇ ਲੋਕਾਂ ਦੇ ਪਲਾਨ ਏ ਹੁੰਦੇ ਨੇ, ਪਰ ਹਰਮੀਕ ਦਾ ਪਲਾਨ ਬੀ ਕਿਉਂ ਹੈ ਔਰ ਉਸ ਦੀ ਜ਼ਿੰਦਗੀ ਦੀ ਕਹਾਣੀ ਕੀ ਹੈ, ਇਸ ਪੂਰੀ ਕਹਾਣੀ ਤੇ ਅੱਜ ਅਸੀਂ ਨਜ਼ਰ ਮਾਰਾਂਗੇ ਔਰ ਗੱਲਬਾਤ ਕਰਾਂਗੇ ਦੁਬਈ ਦੇ ਮਸ਼ਹੂਰ ਕਾਰੋਬਾਰੀ, ਸਮਾਜ ਸੇਵੀ ਵੀ ਨੇ ਕਿਉਂਕਿ ਸਮਾਜ ਸੇਵਾ ਦੇ ਫਲਸਫੇ ਤੇ ਵੀ ਕੰਮ ਕਰਦੇ ਨੇ। ਉਹਨਾਂ ਦਾ ਬਾਕਸ ਆਫ ਹੋਪ ਨਾਮ ਦੀ ਇੱਕ ਕੈਂਪੇਨ ਹੈ ਜਿਹੜੀ ਕਿ ਦੁਬਈ ਦੇ ਅੰਦਰ ਲੋਕਾਂ ਦੀ ਮਦਦ ਕਰਦੀ ਹੈ। ਸੋ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਡੀ ਮੁਲਾਕਾਤ ਕਰਵਾਉਣਾ ਹਰਮੀਕ ਸਿੰਘ ਦੇ ਨਾਲ। ਹਰਮੀਤ, ਬਹੁਤ ਬਹੁਤ ਸਵਾਗਤ ਜਗਬਾਣੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮੀਕ, ਜਿਸ ਤਰ੍ਹਾਂ ਮੈਂ ਸ਼ੁਰੂਆਤ 'ਚ ਗੱਲ ਕੀਤੀ ਹੈ ਕਿ ਅੱਜ ਦਾ ਨੌਜਵਾਨ ਬਹੁਤ ਛੇਤੀ ਢੇਰੀ ਢਾਹ ਲੈਂਦਾ ਹੈ। ਤੁਹਾਡੇ ਬਾਰੇ ਜੋ ਮੈਂ ਸਟੱਡੀ ਕੀਤਾ, ਜੋ ਪੜ੍ਹਿਆ ਕਿ ਇੱਕ ਦੌਰ ਆਇਆ ਕਿ ਅ, ਇੱਕ ਚੰਗੇ ਕਾਰੋਬਾਰੀ ਦਾ ਪੁੱਤ ਜਾਂ ਖੁਦ ਇੱਕ ਵਧੀਆ ਬਿਜ਼ਨਸਮੈਨ ਕਹਿ ਲਓ ਕਿ ਸੜਕ ਤੇ ਆਉਣ ਵਾਲੀ ਗੱਲ ਬਣ ਜਾਂਦੀ ਹੈ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਉਮੀਦ ਨਹੀਂ ਛੱਡਦੇ, ਤਾਂ ਉਮੀਦ ਦੇ ਬੰਦੇ ਬਣ ਕੇ ਦੁਬਈ ਦੀ ਧਰਤੀ ਤੇ ਆਉਂਦੇ ਹੋ। ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਤੁਸੀਂ ਸਾਡੇ ਨਵੇਂ ਦਰਸ਼ਕ ਜਿਹੜੇ ਜੁੜੇ ਨੇ, ਉਹਨਾਂ ਨੂੰ ਆਪਣੀ ਤੁਸੀਂ ਬੈਕਗ੍ਰਾਉਂਡ ਦੇ ਬਾਰੇ ਜਾਣੂ ਕਰਵਾਓ।
ਮੇਰਾ ਬੈਕਗ੍ਰਾਉਂਡ ਜਿਹੜਾ ਅ, ਮੇਰਾ ਜਿਹੜੀ ਅ, ਜੰਮਪਲ ਹੋਇਆ ਹੈ ਉਹ ਦਿੱਲੀ ਦੇ ਅੰਦਰ, ਤੇ ਮੇਰਾ ਬੈਕਗ੍ਰਾਉਂਡ ਜਿਵੇਂ ਇੱਕ ਨਾਰਮਲ ਪੰਜਾਬੀ ਪਰਿਵਾਰ ਹੁੰਦਾ ਹੈ। ਅ, ਮੇਰੇ ਪੇਰੈਂਟਸ ਕਾਫੀ ਇੱਕ ਚੰਗੇ ਬਿਜ਼ਨਸ ਓਪਰਚੁਨਿਟੀਜ਼ ਦੇ ਉੱਤੇ ਰਹੇ ਨੇ। ਮੇਰੀ ਮਦਰ ਉਸ ਟਾਈਮ ਐਟੀਜ਼ ਦੇ ਅੰਦਰ she was the first woman to to work as well with my father.
ਜੀ।
ਤੇ ਘਰ ਦੇ ਅੰਦਰ ਹੀ ਇਹੋ ਜਿਹਾ ਮਾਹੌਲ ਸੀ ਕਿ ਪ੍ਰੋਗਰੈਸ ਤੇ ਮਿਹਨਤ ਅ, ਦੇਖਣ ਨੂੰ ਮਿਲਦੀ ਸੀ। ਬਟ ਲੇਕਿਨ ਕਿਉਂਕਿ ਮੈਂ ਕੱਲਾ ਪੁੱਤ ਸੀ ਤੇ ਇੱਕ ਸਿਸਟਰ ਮੇਰੇ ਨਾਲ, ਤੇ ਕਾਫੀ ਪੈਂਪਰਡ ਹੁੰਦੇ ਸੀ ਅਸੀਂ। ਸਾਨੂੰ ਦੁਨਿਆਵੀ ਚੀਜ਼ਾਂ ਦੀ ਇੰਨੀ ਜ਼ਿਆਦਾ ਸਮਝ ਨਹੀਂ, ਬਹੁਤ ਲੇਟ ਆਈ, ਕਿਉਂਕਿ ਜਦੋਂ ਇੱਕ ਕੰਫਰਟ ਜ਼ੋਨ ਦੇ ਅੰਦਰ ਹੁੰਦੇ ਆ ਤੇ ਨਹੀਂ ਪਤਾ ਲੱਗਦਾ ਕਿ ਬਾਹਰ ਦਾ ਮਾਹੌਲ ਕਿੱਦਾਂ ਹੈ। ਜਿਵੇਂ ਅੱਜ ਅਸੀਂ ਬਾਹਰ ਧੁੱਪ ਹੁੰਦੀ ਹੈ ਤੇ ਅਸੀਂ ਏਸੀ ਰੂਮਾਂ ਦੇ ਅੰਦਰ ਬੈਠੇ ਹੁੰਦੇ, ਨਹੀਂ ਪਤਾ ਕਿਸ ਤਰੀਕੇ ਦੀ ਤਪਿਸ਼ ਬਾਹਰ ਲੋਕ ਮਹਿਸੂਸ ਕਰਦੇ ਨੇ। ਤੇ ਉਹ ਚੀਜ਼ ਇੱਕ ਐਸਾ ਸਮਾਂ ਸੀ ਜੋ ਸ਼ਾਇਦ ਜ਼ਿੰਦਗੀ ਦੇ ਅੰਦਰ ਮੈਂ ਸੋਚਦਾ ਇੰਪੋਰਟੈਂਟ ਸੀ ਕਿ ਜਦ ਤੁਹਾਨੂੰ ਨਹੀਂ ਪਤਾ ਹੈ ਤੇ ਤੁਹਾਨੂੰ ਜਦ ਪਤਾ ਲੱਗਦਾ ਹੈ ਤੇ ਤੁਸੀਂ ਕੰਪੈਰੀਜ਼ਨਸ ਕਰ ਸਕਦੇ ਹੋ, you can compare, you can draw comparisons.
Yes.
ਤੇ ਜਦੋਂ ਮੇਰਾ ਕੰਮ ਕਾਜ ਆਪਣੇ ਪੇਰੈਂਟਸ ਦੇ ਨਾਲ, ਜਦੋਂ ਉਹਨਾਂ ਨਾਲ ਜੁੜਿਆ ਹੋਇਆ ਸੀ, ਤੇ ਕੰਮ ਜਦੋਂ ਬੰਦ ਹੋਇਆ, ਐਂਡ ਗੋਡ ਬਲੈਸ them, Baba ji ਦੀ ਅ, ਉਹਨਾਂ ਨਾਲ ਉਹਨਾਂ ਨਾਲ ਉਹਨਾਂ ਦੀ ਸਿਹਤ ਦੀ ਤੰ- ਤੰਦਰੁਸਤੀ ਦੇਣ, ਉਹਨਾਂ ਦੇ ਕਰਕੇ ਸਾਨੂੰ ਵੀ ਪਤਾ ਲੱਗਿਆ ਕਿ ਹਾਰਡਸ਼ਿਪਸ ਕੀ ਹੁੰਦੀਆਂ ਨੇ। ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ। ਉੱਥੋਂ ਹੀ ਸਾਨੂੰ ਪ੍ਰੇਰਣਾ ਵੀ ਲੱਭਦੀ ਹੈ ਕਿ ਉਹਨਾਂ ਨੇ ਇੱਕ ਜਜ਼ਬਾ ਦਿਖਾਇਆ ਕਿ ਜਦੋਂ ਇਨਸਾਨ ਟੁੱਟਦਾ ਵੀ ਹੈ ਤੇ ਆਪਣੀ ਹਿੰਮਤ ਦੇ ਨਾਲ ਨਾਲ ਆਪਣਾ ਇੱਕ ਕੈਰੈਕਟਰ ਨਾ ਛੱਡੋ, ਆਪਣੇ ਅੰਦਰ ਦਾ ਜਿਹੜਾ ਇੱਕ ਫਾਈਟਿੰਗ ਸਪਿਰਿਟ ਹੈ, ਉਹਨੂੰ ਨਹੀਂ ਛੱਡਣੀ ਚਾਹੀਦੀ। ਤੇ ਇੱਕ ਟਾਈਮ ਆਂਦਾ, ਹਰ ਕੋਈ ਦਾ ਬ੍ਰੇਕ ਹਰ ਕਿਸੇ ਦਾ ਬ੍ਰੇਕਿੰਗ ਪੁਆਇੰਟ ਹੁੰਦਾ। ਬ੍ਰੇਕਿੰਗ ਪੁਆਇੰਟ ਮੇਰਾ ਵੀ ਆਇਆ। ਬਹੁਤ ਟਾਈਮ ਇਦਾਂ ਲੱਗਦਾ ਹੈ ਕਿ let's give up, ਲੇਕਿਨ ਉਹ ਜਦੋਂ ਗਿਵ ਅਪ ਦੀ ਗੱਲ ਆਂਦੀ ਹੈ, ਉਸ ਵਕਤ ਜਿਹੜੀ ਪੀੜ੍ਹੀ ਅੱਜ ਮੈਂ ਦੇਖਦਾ ਕਿ ਹੈਗੀ ਹੈ, ਬਹੁਤ ਸਮਝਦਾਰ ਪੀੜ੍ਹੀ ਹੈ। ਬਹੁਤ ਅੱਛੇ ਤਰੀਕੇ ਨਾਲ ਉਹਨਾਂ ਦਾ ਦਿਮਾਗ ਇੰਨਾ ਹੈ ਕਿ ਜੋ ਸ਼ਾਇਦ ਮੈਂ ਜੋ ਤੇਰਾਂ ਸਾਲ ਦੇ ਅੰਦਰ ਕਰਦਾ ਸੀ, ਅੱਜ ਛੇ ਸਾਲ ਦਾ ਬੱਚਾ ਕਰ ਸਕਦਾ ਹੈ। ਤਾਂ ਦਿਮਾਗ ਬਹੁਤ ਬ੍ਰਾਈਟ ਨੇ, ਬਟ ਉਹਦੇ ਨਾਲ ਅਗਰ ਮਿਹਨਤ ਦਾ ਅਗਰ ਅਸੀਂ ਪਾ ਦਈਏ ਤੇ ਇੱਕ ਫੋਕਸ ਕਿ ਇੱਕ ਕੰਸਿਸਟੈਂਸੀ ਜੇ ਰਹੇ, ਤਦ ਇਨਸਾਨ ਨੂੰ ਨਿਖਰ ਕੇ ਜਿਹੜਾ ਜੋ ਚੀਜ਼ ਸਾਹਮਣੇ ਆਂਦੀ ਹੈ। ਇੱਕ ਦਿਨ ਦੇ ਅੰਦਰ ਕੋਈ ਚੀਜ਼ ਨਹੀਂ ਹੁੰਦੀ ਇਨਸਟੈਂਟ। ਸਿਰਫ ਅ, ਅਗਰ ਮੈਂ ਕਹਾਂ ਤੇ ਸ਼ਾਇਦ ਮੈਗੀ ਬਣ ਸਕਦੀ ਹੈ, <laughs> ਲੇਕਿਨ ਜ਼ਿੰਦਗੀਆਂ ਨਹੀਂ ਬਣਦੀ।
ਹਰਮੀਕ ਦੇ ਨਾਲ ਇਹੋ ਜਿਹਾ ਕੀ ਬੀਤਿਆ ਸੀਗਾ ਦਿੱਲੀ ਦੇ ਅੰਦਰ, ਜਦੋਂ ਕਾਰੋਬਾਰ ਤੁਹਾਡਾ ਬਹੁਤ ਸੋਹਣਾ ਕਾਰੋਬਾਰ ਸੀਗਾ, ਤਾਂ ਇਹੋ ਜਿਹਾ ਕੀ ਬੀਤਿਆ ਸੀ ਕਿ ਅਚਨਚੇਤ ਹੀ ਸਾਰਾ ਕੁਝ ਠੱਪ ਹੋ ਗਿਆ?
ਅਚਨਚੇਤ ਅ, ਠੱਪ ਨਹੀਂ ਹੋਇਆ। ਮੈਂ ਕਹਿ ਸਕਦਾ ਕਿ ਇੱਕ ਅ, ਜਦੋਂ ਇੱਕ ਇੱਕ ਬਿਜ਼ਨਸ ਦੇ ਅੰਦਰ ਮੇਰੇ ਪੇਰੈਂਟਸ ਜਾਂ ਮੇਰੇ ਫਾਦਰ ਸਾਹਿਬ ਜਦੋਂ ਕੋਈ ਬਿਜ਼ਨਸ ਕਰਦੇ ਨੇ ਤੇ ਉਹਨਾਂ ਨੂੰ ਇੱਕੋ ਵਨ ਟਰੈਕ ਦੇ ਉੱਤੇ ਉਸ ਸਮੇਂ ਦੀ ਜਿਹੜੀ ਪੀੜ੍ਹੀ ਸੀ, ਜੋ ਆਂਦਾ ਉਹੀਓ ਕਰ ਰਹੇ ਨੇ। <clears throat> ਕੰਪੀਟੀਸ਼ਨ ਜਦੋਂ ਆਂਦਾ ਹੈ, ਇੱਕ ਇੱਕ ਐਂਟਰਪ੍ਰੈਨਿਓਰ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਅੱਜ ਵਾਸਤੇ ਨਾ ਕੰਮ ਕਰੋ, ਤੁਸੀਂ ਇਹ ਸੋਚੋ ਅਗਲੇ ਪੰਜ ਸਾਲ, ਅਗਲੇ ਦਸ ਸਾਲ ਦੇ ਅੰਦਰ ਕੀ ਹੋ ਸਕਦਾ ਹੈ। ਐਸਪੀਰੇਸ਼ਨਸ ਹੋਣੀ ਜ਼ਰੂਰੀ ਹੈ, ਬਟ ਪ੍ਰੋਐਕਟਿਵ ਅਪਰੋਚ ਬਹੁਤ ਇੰਪੋਰਟੈਂਟ ਹੈ। ਪ੍ਰੋਐਕਟਿਵ ਮੈਂ ਇਸ ਕਰਕੇ ਕਹਿੰਦਾ, ਇਹ ਮੇਰੇ ਵਾਸਤੇ ਬਹੁਤ ਕੀ ਵਰਡ ਹੈ ਪ੍ਰੋਐਕਟਿਵ। ਪ੍ਰੋਐਕਟਿਵ ਮੀਨਸ ਤੁਸੀਂ ਇਹ ਚੀਜ਼ ਬਾਰੇ ਇੱਕ ਇੱਕ ਦਿਮਾਗ ਰੱਖੋ ਜਾਂ ਇੱਕ ਅੰਦਾਜ਼ਾ ਰੱਖੋ ਕਿ ਅੱਗੇ ਕੀ ਹੋ ਸਕਦਾ ਹੈ ਤੇ ਉਹਦੇ ਵਾਸਤੇ ਰੈਡੀ ਰਹੋ। ਤੇ ਜਦੋਂ ਕੰਪੀਟੀਸ਼ਨ ਵਧਿਆ, ਇੰਡਸਟਰੀਜ਼ ਐਂਡ ਐਵਰੀਥਿੰਗ ਐਲਸ, ਤੇ ਇੰਟਰਨੈਸ਼ਨਲ ਟ੍ਰੇਡ ਜਦੋਂ ਵਧਣੀ ਸ਼ੁਰੂ ਹੋਈ ਤੇ ਚਾਈਨਾ ਨੇ ਕਾਫੀ ਪੈਨੀਟ੍ਰੇਟ ਕੀਤਾ ਜਿਹੜਾ ਇੰਡੀਆ ਦੇ ਅੰਦਰ ਇਲੈਕਟ੍ਰੋਨਿਕਸ ਦਾ ਕੰਮ ਜਿਹੜਾ ਸਾਡਾ ਹੈਗਾ ਸੀ, ਉਹ ਮੇਰੇ ਫਾਦਰ ਸਾਹਿਬ ਉਹੀਓ ਕਰਦੇ ਰਹੇ। ਤੇ ਜਿੱਥੇ ਜਿੱਥੇ ਮਾਲ ਜਾਂਦਾ ਹੈ, ਪੈਸਾ, ਜੋ ਇੱਕ ਰੂਟੀਨ ਹੁੰਦਾ ਇੱਕ ਬਿਜ਼ਨਸਮੈਨ ਦਾ, ਇੱਕ ਵਪਾਰੀ ਦਾ ਕੰਮ ਹੁੰਦਾ, ਪੈਸਾ ਲਗਾਇਆ ਤੇ ਪੈਸਾ ਆਏਗਾ, ਉਹੀਓ ਕਮਾਈ ਹੈ। ਤੇ ਪੈਸਾ ਲਗਾ ਤੇ ਦਿੱਤਾ ਲੇਕਿਨ ਆਣਾ ਬੰਦ ਹੋ ਗਿਆ। ਤੇ ਉਸ ਵਕਤ ਜਦੋਂ ਆਣਾ ਬੰਦ ਹੋ ਗਿਆ, ਫਿਰ ਜਦੋਂ ਮਾਲ ਵਿਕਣਾ ਬੰਦ ਹੋ ਗਿਆ, market get got into a struggle. ਤੇ ਅਗਰ ਤੁਹਾਨੂੰ ਕੋਈ ਚੀਜ਼ ਸਾਡੇ ਤੋਂ ਸਸਤੀ ਮਿਲ ਜਾਂਦੀ ਹੈ, ਮੈਨੂਫੈਕਚਰਿੰਗ ਦੀ ਕਾਸਟ ਘੱਟ ਹੋ ਗਈ, which we could not. I think that was the time. ਮੈਂ ਉਸ ਸਮੇਂ ਇੰਨਾ ਜ਼ਿਆਦਾ ਇਨਕਲੂਡ ਜਾਂ ਇਨਵੋਲਵ ਨਹੀਂ ਹੈਗਾ ਸੀ ਬਿਜ਼ਨਸ ਅੰਦਰ।
ਕਿੰਨਾ ਕਿੰਨਾ ਫਰਕ ਪਿਆ ਸੀ ਮਾਲੀ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਕਿੰਨਾ ਫਰਕ ਪਿਆ?
ਅਹ ਤੁਸੀਂ ਕਹਿ ਸਕਦੇ ਹੋ ਕਿ ਸਾਡੇ ਕੋਲ ਜਿਹੜੀ ਆਪਣੀ ਫੈਕਟਰੀਜ਼ ਤੋਂ, ਘਰ ਤੋਂ ਲੈ ਕੇ ਸਭ ਚੀਜ਼ਾਂ, ਜਿਹੜੀ ਇਸ ਤਰੀਕੇ ਦਾ ਮਾਹੌਲ ਬਣ ਗਿਆ ਸੀ ਕਿ by the end of it ਸਭ ਕੁਝ ਵਿਕ ਗਿਆ। ਤੇ ਇਹ ਕੋਸ਼ਿਸ਼ ਹੁੰਦੀ ਸੀ ਕਿ ਵੀ ਹਫਤੇ ਦਾ ਜਿਹੜਾ ਰਾਸ਼ਨ ਕਿੱਦਾਂ ਆਏਗਾ। ਤੇ ਅਸੀਂ ਦਿਨ ਦੇਖੇ ਨੇ ਕਿ ਜੋ ਕਦੀ ਕੋਈ ਚੀਜ਼ਾਂ ਅਸੀਂ ਛੱਡ ਕੇ ਆ ਜਾਂਦੇ ਸੀ, ਉਹਦੇ ਕਰਕੇ ਫਿਰ ਅਸੀਂ ਤਰਸਣਾ ਵੀ ਸ਼ੁਰੂ ਕਰਤਾ। ਤੇ I think ਜ਼ਿੰਦਗੀ ਬਹੁਤ ਰੂਪ ਤੇ ਰੰਗ ਦਿਖਾਉਂਦੀ ਹੈ ਤੇ ਜਦੋਂ ਇੱਕ ਰੰਗ ਚੜਦਾ ਹੈ ਜਾਂ ਇਨਸਾਨ ਦੇ ਉੱਤੇ ਕੋਈ ਇਹੋ ਜਿਹੀ ਚੀਜ਼ਾਂ ਬੀਤਦੀਆਂ, ਤੇ ਮੈਨੂੰ ਲੱਗਦਾ ਕਿ ਉਹ ਉਹਦੇ ਤੋਂ ਸਿੱਖ ਸਕਦਾ ਹੈ ਉਹਦੇ ਨਾਲ।
ਪਰ ਜਦੋਂ ਬੰਦਾ ਇੰਨਾ ਫੈਡ ਅਪ ਹੋ ਜਾਂਦਾ ਹੈ, ਉਸ ਸਿਚੁਏਸ਼ਨ ਨੂੰ ਤੁਸੀਂ ਫਿਰ ਟੈਕਲ ਕਿਵੇਂ ਕੀਤਾ?
ਜੀ।
ਇਹ ਜਜ਼ਬਾ ਕਿਵੇਂ ਆ ਗਿਆ ਕਿ ਚਲੋ ਹੁਣ ਦੁਬਈ ਚੱਲਦੇ ਹਾਂ? ਦੁਬਈ ਹੀ ਕਿਉਂ ਚੁਣਿਆ ਉਸ ਦੌਰ 'ਚ? ਉੱਥੇ ਰਹਿ ਕੇ ਤੁਹਾਨੂੰ ਆਪਸ਼ਨਸ ਘੱਟ ਨਜ਼ਰ ਆ ਰਹੀਆਂ ਸੀਗੀਆਂ ਕਿ ਇੰਡੀਆ ਰਹਿ ਕੇ ਮੈਂ ਦੁਬਾਰਾ ਕਾਰੋਬਾਰ ਐਸਟੈਬਲਿਸ਼ ਕਰ ਸਕਦਾ?
ਇੰਡੀਆ ਦੇ ਅੰਦਰ ਦੇਖੋ, ਜਿਹੜਾ ਮਿਹਨਤ ਤੇ ਜੁਝਾਰੂਪਨ ਹੈ, ਉਹ ਤੁਸੀਂ ਕਿਸੇ ਵੀ ਜਗ੍ਹਾ ਤੇ ਜਾਓ ਤੇ ਕੰਮ ਤੇ ਉਹੀ ਹੋਣਾ ਹੈ। ਦਿਮਾਗ ਹੋਏ ਭਾਵੇਂ ਮਿਹਨਤ ਹੋਏ, ਉਹ ਇੱਕੋ, ਜਿੱਥੇ ਵੀ ਜਿੱਥੇ ਵੀ ਜਾਓ, ਇਹ ਕੀ ਇੰਗਰੀਡੀਐਂਟਸ ਨੇ, ਤੁਸੀਂ ਕਾਮਯਾਬ ਕਿਧਰੇ ਵੀ ਹੋ ਸਕਦੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇੰਡੀਆ ਛੱਡੋ। ਅੱਜ ਕੋਈ ਵੀ ਬੰਦਾ ਅਗਰ ਇੰਡੀਆ ਬੈਠਾ ਹੈ, ਇੰਡੀਆ ਵੀ ਸਕਸੈਸਫੁਲ ਹੋ ਸਕਦੇ ਨੇ। ਮੇਰੇ ਰੀਜ਼ਨਸ ਬਹੁਤ ਅਲੱਗ ਸੀ। ਮੇਰੇ ਰੀਜ਼ਨਸ, ਜਦੋਂ ਮੈਂ ਉੱਥੇ ਕੰਮ ਕਰ ਰਿਹਾ ਸੀ ਤੇ ਮੈਂ ਕੋਲਡ ਸਟੋਰੇਜ ਦੇ ਅੰਦਰ ਆਪਣਾ ਇੱਕ ਸਟਾਰਟਿੰਗ ਕੀਤਾ, ਤੇ ਉਹਦੇ ਅੰਦਰ ਵੀ ਮੈਂ ਸਕਸੈਸ ਕਾਫੀ ਦੇਖੀ। ਕਾਫੀ ਉਹਦੇ ਅੰਦਰ ਪਤਾ ਲੱਗਦਾ ਸੀ ਕਿ ਵੀ ਲਾਈਕ ਮਿਹਨਤ ਕਰਨੀ ਬਹੁਤ ਇੰਪੋਰਟੈਂਟ ਹੈ। ਇੱਕ ਮਾਰਕੀਟ ਨੂੰ ਪੈਨੀਟ੍ਰੇਟ ਕਰਨ ਵਾਸਤੇ ਇੱਕ ਆਊਟਸਾਈਡਰ ਵਾਸਤੇ ਬਹੁਤ ਮੁਸ਼ਕਿਲ ਹੁੰਦਾ ਹੈ। ਮੈਂ ਐਜ਼ ਅ ਨਾਰਥ ਇੰਡੀਅਨ ਜਦੋਂ ਮੈਂ biggest spice market, biggest wholesale market for spices Delhi ਦੇ ਅੰਦਰ, ਖਾਰੀ ਬਾਵਲੀ ਦੇ ਅੰਦਰ ਮੈਂ ਕੰਮ ਸ਼ੁਰੂ ਕੀਤਾ, ਤੇ ਉਹਦੇ ਅੰਦਰ ਐਂਟਰ ਕਰਨਾ ਬਹੁਤ ਮੁਸ਼ਕਿਲ ਸੀ। ਐਂਟਰੀ ਪੁਆਇੰਟ ਕਰਨਾ ਕਿ ਇੱਕ ਜਿਵੇਂ ਉਹਨਾਂ ਦਾ ਇੱਕ ਬਣੀਆ ਸਮਾਜ ਹੈ ਕਿ ਬਈ ਇੱਕ ਪੰਜਾਬੀ ਆਇਆ ਤੇ ਉਹ ਮੈਂ ਇੱਕ I am an outsider, ਉਹ ਮੈਨੂੰ ਕਿਸੇ ਦੀ ਡਿਊਟੀ ਉੱਤੇ ਬਹਿਣ ਵਾਸਤੇ ਵੀ ਮੈਨੂੰ ਤਿੰਨ ਚਾਰ ਮਹੀਨੇ ਲੱਗ ਗਏ ਕਿ ਕੋਈ ਮੈਨੂੰ ਹੈਲੋ ਵੀ ਕਹਿ ਦੇ, ਕਿ ਜਾਂਦੇ ਨੇ ਨਮਸਤੇ, ਸਤਿ ਸ਼੍ਰੀ ਅਕਾਲ ਅਸੀਂ ਕਰਕੇ ਜਾਂਦੇ ਹਾਂ ਕਿ ਵੀ ਲਾਈਕ ਇੱਕ ਵਾਰੀ ਪਤਾ ਤਾਂ ਲੱਗੇ, ਸਾਡੇ ਨਾਲ ਕੰਮ ਕਰੋ, ਸਾਡੇ ਨਾਲ ਆਪਣਾ ਵਪਾਰ ਸ਼ੁਰੂ ਕਰੋ। ਤੇ ਉਹ ਪਹਿਲਾਂ ਟਰਸਟ ਗੇਨ ਕਰਨਾ ਬਹੁਤ ਮੁਸ਼ਕਿਲ ਸੀ। ਤੇ ਉੱਥੇ ਵੀ ਬਹੁਤ ਮੁਸ਼ਕਿਲ ਜਿਹੜਾ ਸਮਾਂ ਦੇਖਿਆ, ਬਹੁਤ ਕੁਝ ਸਿੱਖਿਆ ਉਹਦੇ ਨਾਲ ਕਿ ਅੱਠ ਅੱਠ ਦਸ ਦਸ ਕਿਲੋਮੀਟਰ ਪੈਦਲ ਚੱਲਣਾ ਪੈਂਦਾ ਹੈ, ਜੋ ਮੈਂ ਪਹਿਲੇ ਕਦੇ ਨਹੀਂ ਚੱਲਦਾ ਸੀ। ਤੇ ਕੋਸ਼ਿਸ਼ ਹੁੰਦੀ ਸੀ ਕਿ ਵੀ ਕਿਧਰੇ ਇੱਕ ਕੋਈ ਬੰਦਾ ਸਾਡੀ ਤਰਫ ਤੱਕ ਲਏ ਤੇ ਇੱਕ ਵਾਰੀ ਇੱਕ ਮੁਕਾਮ ਮਿਲ ਜਾਏ।
ਦੁਬਈ ਆਉਣ ਦਾ ਸਬਬ ਤੁਹਾਡਾ ਕਿਵੇਂ ਬਣਿਆ?
ਦੁਬਈ ਆਉਣ ਦਾ ਸਬਬ ਬਣਿਆ ਕਿ ਜਦੋਂ ਕੋਲਡ ਸਟੋਰੇਜ ਦਾ ਕੰਮ ਚੱਲ ਰਿਹਾ ਸੀ ਉਸ ਸਮੇਂ ਅੱਛੇ ਤਰੀਕੇ ਨਾਲ, ਬਟ ਲੇਕਿਨ ਮੇਰੇ ਪੇਰੈਂਟਸ ਵਾਪਸ ਇੰਡੀਆ ਨਹੀਂ ਆਉਣਾ ਚਾਹੁੰਦੇ ਸੀ ਤੇ ਮੇਰੀ ਸਿਸਟਰ ਦੁਬਈ ਹੈਗੇ ਸੀ, ਤੇ ਮੈਂ ਕਿਹਾ ਫਿਰ ਅਗਰ ਮੈਂ ਦੁਬਈ ਆਉਣਾ ਤੇ ਸ਼ਾਇਦ I can bring my family together. ਜਦੋਂ ਵੀ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਡਿਸੀਜਨਸ ਲੈਂਦਾ ਹੈ, ਮੈਨੂੰ I am hundred percent sure ਜਦੋਂ ਅਸੀਂ ਕੋਈ ਡਿਸੀਜਨ ਆਪਣੇ ਸੈਲਫਿਸ਼ ਰੀਜ਼ਨਸ ਵਾਸਤੇ ਲੈਂਦੇ ਆ ਤੇ maybe there is a limitation to that, but ਅਸੀਂ ਕਿਸੇ ਰੀਜ਼ਨ ਵਾਸਤੇ ਲੈਂਦੇ ਜੋ ਸ਼ਾਇਦ ਸਾਡੇ ਸਾਡੇ ਜਿਹੜੇ ਲਵਡ ਵਨਸ ਨੇ ਜਾਂ ਸਾਡੇ ਸਾਡੇ ਵਾਸਤੇ ਇੱਕ ਜ਼ਰੂਰੀ ਇੱਕ ਜਿਹੜੀ ਚੀਜ਼ ਹੈ, ਉਹ ਰੀਜ਼ਨ ਬਣਦਾ ਤੇ ਤੁਸੀਂ ਯੋਰ ਤੁਸੀਂ ਜੁਝਾਰੂ ਬਣ ਜਾਂਦੇ ਹੋ। ਤੇ ਮੇਰਾ ਰੀਜ਼ਨ ਬਹੁਤ ਸਿੰਪਲ ਸੀ ਕਿ ਫੈਮਿਲੀ ਦੇ ਨਾਲ ਫੈਮਿਲੀ ਨੂੰ ਇਕੱਠਾ ਕਰਨਾ ਹੈ। ਆਈ ਕੇਮ ਓਵਰ here, ਮੇਰੀ ਸਿਸਟਰ ਇੱਥੇ ਹੈਗੀ ਸੀ ਤੇ ਮੈਂ ਸੋਚਦਾ ਸੀ ਕਿ ਚਲੋ ਅ, ਅਗਰ ਇੱਕ ਪਰਿਵਾਰ ਟੁੱਟ ਰਿਹਾ ਤਾਂ ਉਹਨੂੰ ਕਿਸ ਤਰੀਕੇ ਨਾਲ ਜੋੜਿਆ ਜਾਏ। My sister was married over here, but God bless her. ਜੋ ਵੀ ਅੱਜ ਮੈਂ ਇੱਥੇ ਆਇਆ ਤੇ ਕੋਸ਼ਿਸ਼ ਐ ਸੀ ਕਿ ਆਪਣੀ ਸਿਸਟਰ ਦੇ ਪਰਿਵਾਰ ਤੇ ਆਪਣੀ ਸਿਸਟਰ ਦੇ ਜਿਹੜਾ ਘਰ ਹੈ, ਉਹਨਾਂ ਤੋਂ ਬਹੁਤ ਦੂਰ ਰਵਾਂ।
ਹਾਂ, ਬੋਝ ਨਾ ਬਣਾ ਉਹਨਾਂ ਤੇ।
ਲੇਕਿਨ ਬੋਝ ਬਣਨਾ ਜ਼ਰੂਰ ਬ- ਬਣ ਹੀ ਨਹੀਂ ਸਕਦਾ ਸੀ ਮੈਂ, ਕਿਉਂਕਿ ਜਿਸ ਤਰੀਕੇ ਦਾ ਸਾਨੂੰ ਅਪਬ੍ਰਿੰਗਿੰਗ ਦਿੱਤੀ ਗਈ ਹੈ, I think ਉਹ ਬਹੁਤ ਇੰਪੋਰਟੈਂਟ ਹੈ ਕਿ ਇੱਕ ਖੁਦਾਰੀ ਹੋਣਾ, ਇੱਕ ਸੈਲਫ ਰਿਸਪੈਕਟ ਹੋਣਾ ਬਹੁਤ ਇੰਪੋਰਟੈਂਟ ਹੈ, ਬਟ ਇੱਕ ਦੂਰੋਂ ਵੀ ਇੱਕ ਹਵਾ ਜਿਹੜੀ ਆਉਂਦੀ ਨਾ ਪਿਆਰ ਦੀ ਕਿ ਆਪਣਾ ਪਰਿਵਾਰ ਹੈਗਾ, ਉਹ ਬਹੁਤ ਇੰਪੋਰਟੈਂਟ ਹੈ।
ਅੱਛਾ, ਇਸ ਹਾਲਾਤ 'ਚ ਜੋ ਮੈਂ ਮਹਿਸੂਸ ਕਰ ਰਿਹਾ, ਤੁਸੀਂ ਇੰਡੀਆ ਤੋਂ ਕਾਰੋਬਾਰ ਠੱਪ ਹੋਣ ਤੋਂ ਬਾਅਦ ਦੁਬਈ ਆ ਗਏ, ਨਵਾਂ ਦੌਰ ਸੀ ਅਮੀਰਾਂ ਦੇ ਕਾਕੇ ਦੇ ਲਈ ਇੱਥੇ ਆ ਕੇ ਲੇਬਰ ਲੇਬਰ ਹੀ ਕਹਿ ਲਓ, ਤੁਸੀਂ ਕਹਿ ਲਓ ਕਿ ਜੌਬ ਕਰਨੀ, ਨੌਕਰੀਆਂ ਦੇਣ ਵਾਲਾ ਜਦੋਂ ਨੌਕਰੀ ਕਰਦਾ, ਮਾਨਸਿਕ ਸਥਿਤੀ ਜਿਹੜੀ ਹੈਗੀ ਹੈ ਡਾਵਾਂਡੋਲ ਹੋ ਜਾਂਦੀ ਹੈ। ਹਰਮੀਕ ਦੀ ਸਥਿਤੀ ਕਿਸ ਤਰ੍ਹਾਂ ਦੀ ਸੀ ਉਸ ਦੌਰ ਦੇ ਵਿੱਚ?
ਹਰਮੀਕ ਦੀ ਸਥਿਤੀ ਵੀ ਉਸੇ ਤਰੀਕੇ ਦੀ <clears throat> ਜੋ ਕੋਈ ਇੱਕ ਨਾਰਮਲ ਇੱਕ ਇਨਸਾਨ ਨਾਲ ਬੀਤਦੀ ਹੈ, ਮੇਰੇ ਨਾਲ ਵੀ ਉਹੀਓ ਬੀਤਿਆ ਕਿ ਜਦੋਂ ਇਨਸਾਨ ਦੇ ਅੰਦਰੋਂ ਕੋਈ ਚੀਜ਼, ਇੱਕ ਵਿਡਰਾਲ ਸਿੰਪਟਮ ਹੁੰਦਾ ਹੈ। ਵਿਡਰਾਲ ਸਿੰਪਟਮ ਹੁੰਦਾ ਹੈ ਕਿ ਤੁਸੀਂ ਅਗਰ ਕੋਈ ਚੀਜ਼ ਤੁਹਾਡੇ ਕੋਲ ਹੈਗੀ ਹੈ, ਛਿਨੀ ਜਾਂਦੀ ਹੈ ਤੇ ਤੁਸੀਂ ਲੱਗਦੇ ਹੋ ਕਿ ਯਾਰ ਇੱਕ ਦੁੱਖ ਦੇ ਅੰਦਰ ਰਹਿੰਦੇ ਹੋ ਜਾਂ ਇੱਕ ਡਿਪਰੈਸ਼ਨ ਦੇ ਅੰਦਰ ਜਾਂਦੇ ਹੋ। ਮੇਰੇ ਨਾਲ ਵੀ ਉਸੇ ਤਰੀਕੇ ਦਾ ਮਾਹੌਲ ਸੀ।
ਫਿਰ ਕਿਵੇਂ ਦਰਗੁਜ਼ਰ ਹੋਇਆ, ਨੌਕਰੀ ਕਿਵੇਂ ਲੱਭੀ? ਉਹ ਸਟੋਰੀ ਮੈਂ ਚਾਹਣਾ ਕਿ ਤੁਸੀਂ ਲੌਂਗ ਸਟੋਰੀ ਇਨ ਸ਼ਾਰਟ ਤੁਸੀਂ ਤਫਸੀਲ ਕਰੋ ਕਿ ਕਿਸ ਤਰ੍ਹਾਂ ਦਾ ਦੌਰ ਸੀ।
ਮੈਂ ਤੁਹਾਨੂੰ ਹਾਲੇ ਗੱਲ ਦੱਸੀ ਇੱਕ ਰੀਜ਼ਨ ਦੀ, ਤੇ ਰੀਜ਼ਨ ਬਹੁਤ ਇੰਪੋਰਟੈਂਟ ਸੀ ਕਿ ਅੱਜ ਮੈਂ ਜਦੋਂ ਇੱਥੇ ਆਇਆ ਤੇ ਕਾਫੀ ਲੋਕਾਂ ਨੇ ਸੋਚਦੇ ਹੁੰਦੇ ਨੇ ਕਿ ਵੀ ਅਸੀਂ ਪਲਾਨ ਕਰਕੇ ਆਉਂਦੇ ਹਾਂ। ਕਈ ਲੋਕ ਆਪਣੇ ਸੀਵੀ ਇੱਥੇ ਭੇਜਦੇ ਨੇ ਜਾਂ ਜੌਬ ਲੈ ਕੇ ਆਉਂਦੇ ਨੇ। ਮੈਂ ਸੋਚਿਆ ਨਹੀਂ, ਔਰ ਮੈਨੂੰ ਲੱਗਦਾ ਕਈ ਵਾਰੀ ਜਿਹੜੀ ਚੀਜ਼ ਨਾ ਜਿਹੜੀ ਪਲੈਨਿੰਗ ਨਹੀਂ ਹੁੰਦੀ ਨਾ, ਉਹ ਪਲੈਨਿੰਗ ਬਣਾਉਣੀ ਪੈਂਦੀ ਹੈ। ਤੇ ਮੈਂ ਇੱਥੇ ਜਦੋਂ ਆਇਆ, ਮੈਂ ਨਹੀਂ ਸੋਚਿਆ ਸੀ ਮੈਨੂੰ ਜੌਬ ਕਿੱਦਾਂ ਲੱਭੇਗੀ। ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਨੈਕਸਟ ਸਟੈਪਸ ਕੀ ਹੋਣਗੇ, ਬਟ I came. ਕਈ ਵਾਰੀ you have to jump into the water to learn how to swim, ਤੇ ਜ਼ਰੂਰੀ ਨਹੀਂ ਕਿ ਮੈਂ ਸਵਿਮਿੰਗ ਸਿੱਖ ਕੇ ਮੈਂ ਸਵਿਮ ਕਰਾਂ। ਤੇ ਮੈਂ ਜਦੋਂ ਛਾਲ ਛਾਲ ਮਾਰੀ ਤੇ ਜਾਨ ਬਚਾਣੀ ਸੀ, ਸਵਿਮਿੰਗ ਆਪਣੇ ਆਪ ਆ ਗਈ। ਤੇ ਉਸ ਵਕਤ ਦਾ ਮੇਰਾ ਰੀਜ਼ਨ ਇਹ ਸੀ, ਮੈਂ ਮੇਰੀ ਬਿਟੀਆ ਹੋਈ ਸੀ ਤੇ ਮੇਰਾ ਬੇਟਾ ਹੋਣ ਵਾਲਾ ਸੀ, ਤੇ ਮੇਰੀ ਇੱਕ ਖੁਦਾਰੀ ਦੀ ਜਿਹੜੀ ਗੱਲ ਹੈ, ਮਾਈ ਫਾਦਰ ਇਨ ਲਾ, ਮੇਰੀ ਜਿਹੜੀ ਵਾਈਫ ਤੇ ਸਾਈਡ ਦੇ ਪੇਰੈਂਟਸ ਹੈਗੇ ਨੇ, ਬਹੁਤ ਅ, ਚੰਗੇ ਨੇਕ ਨੇਕ ਲੋਕ ਨੇ। They are very like they were and they still are very well known, ਤੇ ਉਹਨਾਂ ਦਾ ਕਾਰੋਬਾਰ ਵੀ ਕਾਫੀ ਚੰਗਾ ਸੀ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਇੱਥੇ ਬੈਠੋ ਤੇ ਜੋ ਕਰ ਸਕਦੇ ਅਸੀਂ ਕਰਦੇ ਹਾਂ। ਤੇ ਉਸ ਵਕਤ ਸ਼ਾਇਦ ਉਹ ਚੀਜ਼ ਮੈਨੂੰ ਥੋੜਾ ਜਿਹਾ ਲੱਗਿਆ ਕਿ ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪਣੇ ਪਰਿਵਾਰ ਵਾਸਤੇ ਖੜਾ ਹੋਣਾ। ਤੇ that was a reason ਕਿ ਮੈਂ ਉਹਨਾਂ ਨੂੰ ਕਿਹਾ ਕਿ ਇੱਕ ਮੌਕਾ ਮੈਨੂੰ ਜ਼ਰੂਰ ਦਿਓ ਕਿ ਮੈਂ ਆਪਣੇ ਆਪ ਨੂੰ ਕੋਸ਼ਿਸ਼ ਕਰਾਂ। ਜੇ ਨਹੀਂ ਸਵਰਿਆ, ਨਹੀਂ ਕੁਝ ਹੋਇਆ, ਤਾਂ ਤੁਹਾਡੇ ਕੋਲ ਜ਼ਰੂਰ ਆਵਾਂਗਾ, ਲੇਕਿਨ ਹਲੇ ਮੈਂ ਹੱਥ ਜੋੜਦਾ ਤੁਹਾਡੇ ਅੱਗੇ। ਤੇ ਉਸ ਵਕਤ ਸ਼ਾਇਦ ਮੈਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦਾ ਸੀ ਕਿ ਮੈਨੂੰ ਸ਼ਾਇਦ ਬੈਕਿੰਗ ਮਿਲਦੀ ਆਪਣੇ ਫਾਦਰ ਸਾਹਿਬ ਜਾਂ ਫਾਦਰ ਇਨ ਲਾਅ ਦੀ ਤਰਫੋਂ। He is like my father. But ਉਹ ਜੋ ਇੱਕ ਡਿਸੀਜਨ ਮੈਂ ਲਿੱਤਾ ਇੱਥੇ ਆਉਣ ਦਾ ਕਿ ਗਰੀਬੀ ਗੁਰਬਤ ਦੇ ਅੰਦਰ ਸ਼ੁਰੂਆਤ ਕਰਾਂਗੇ, ਉਹ ਬਹੁਤ ਬਹੁਤ ਜ਼ਿਆਦਾ ਇੱਕ ਡਿਫਿਕਲਟ ਡਿਸੀਜਨ ਸੀ। ਬਟ ਮੇਰਾ ਡਿਸੀਜਨ, ਮੇਰਾ ਰੀਜ਼ਨ ਮੇਰੀ ਬੇਟੀ ਸੀ ਉਸ ਵਕਤ। ਉਹਦੀ ਸ਼ਕਲ ਮੈਂ ਜਦੋਂ ਮੈਂ ਦੇਖੀ ਜਾਂ ਮੈਨੂੰ ਜਦੋਂ ਨਜ਼ਰ ਆਉਂਦੀ ਸੀ, ਮੈਂ ਉਹਨੂੰ ਸੈਕੰਡਰੀ ਸਿਟੀਜ਼ਨ ਨਹੀਂ ਬਣਾਉਣਾ ਚਾਹੁੰਦਾ ਸੀ। So my reason, I found that reason. Everybody has to find a reason. ਜਦੋਂ ਤੁਹਾਨੂੰ ਇੱਕ ਛੋਟਾ ਜਿਹਾ ਰੀਜ਼ਨ ਮਿਲ ਜਾਂਦਾ ਹੈ, ਤੁਸੀਂ ਉਸ ਕਰਕੇ ਆਪਣਾ ਪੈਸ਼ਨ ਜਦੋਂ ਡਰਾ ਕਰਦੇ ਹੋ। ਅੱਜ ਇੱਕ ਪਲੈਨਿੰਗ ਦੇ ਨਾਲ, ਦਿਮਾਗ ਦੇ ਨਾਲ ਇਨਸਾਨ ਇੱਥੋਂ ਤੋਂ ਲੈ ਕੇ ਇੱਥੇ ਤੱਕ ਜਾਂਦਾ ਹੈ। ਇਹਦੇ ਨਾਲ ਥੋੜਾ ਜਿਹਾ ਦਿਲ ਜੋੜ ਦੋ ਨਾ, ਇੱਕ ਕਿਲੋਮੀਟਰ ਅੱਗੇ ਜਾਓਗੇ। ਤੇ ਉਹ ਪੈਸ਼ਨ ਜਿਹੜਾ ਬਹੁਤ ਇੰਪੋਰਟੈਂਟ ਸੀ ਮੇਰੇ ਵਾਸਤੇ। ਤੇ ਮੈਂ ਫਿਰ ਇਹ ਸੀ ਕਿ ਵਾਪਸ ਨਹੀਂ ਜਾਣਾ ਹੁਣ, ਹੁਣ ਤੇ ਕੰਮ ਕਰਨਾ ਹੈ, ਭਾਵੇਂ ਥੱਲੇ ਜਾਵਾਂ, ਭਾਵੇਂ ਡਿੱਗਾਂ, ਭਾਵੇਂ ਜੋ ਮਰਜ਼ੀ ਹੋਏ, ਜਿੰਨੀ ਮਿਹਨਤ ਕਰਨੀ ਪਏਗੀ, ਕਰਨਾ ਤੇ ਹੈ ਤੇ ਵਾਪਸ ਨਹੀਂ ਜਾਣਾ।
ਮਿਹਨਤ ਜਿਹੜੀ ਕਰਨੀ ਪਈ, ਮੈਂ ਚਾਹੂੰਗਾ ਉਹਦੇ ਬਾਰੇ ਵੀ ਦੱਸੋ ਤੁਸੀਂ ਜ਼ਰੂਰ ਕਿ ਅਮੀਰ ਪਰਿਵਾਰ ਦੇ ਨਿਆਣੇ ਨੂੰ ਇੱਥੇ ਆ ਕੇ ਫਿਰ ਕੀ ਕੁਝ ਕਰਨਾ ਪਿਆ?
ਅਮੀਰ ਪਰਿਵਾਰ ਦੇ ਨਿਆਣੇ ਨੂੰ ਇੱਥੇ ਆ ਕੇ ਇਹ ਪਤਾ ਲੱਗਿਆ ਕਿ ਕਿ ਮੈਂ ਕਿਸੇ ਕਿਸੇ ਵੀ ਕਿੰਗਡਮ ਦਾ ਪ੍ਰਿੰਸ ਨਹੀਂ ਹੈਗਾ। ਤੇ ਜਦੋਂ ਇੱਕ ਉੱਥੇ ਘਰ ਦੇ ਅੰਦਰ ਹੁੰਦੇ ਸੀ ਤੇ ਪਾਣੀ ਦਾ ਗਲਾਸ ਵੀ ਖੁਦ ਨਹੀਂ ਚੱਕਿਆ, ਤੇ ਇੱਥੇ ਆ ਕੇ ਤੇ ਭਾਂਡੇ ਵੀ ਖੁਦ ਧੋਣੇ ਪੈਂਦੇ ਸੀ ਤੇ ਦੇਖਣਾ ਪੈਂਦਾ ਸੀ ਕਿ ਪੈਦਲ ਚੱਲਣਾ ਕਿ ਟੈਕਸੀ ਅਗਰ ਕਰਨੀ ਉਹਦੇ ਪੈਸੇ ਨਹੀਂ ਹੈਗੇ, ਨਕਸੀਰ ਕੀ ਨਿਕਲਦੀ ਹੈ, ਨੱਕ ਚੋਂ ਖੂਨ ਕਿੱਦਾਂ ਨਿਕਲਦਾ, ਉਹ ਰੋਜ਼ ਦੇਖਣਾ ਸੀ। ਤੇ ਪਤਾ ਲੱਗਦਾ ਸੀ ਗਰਮੀ ਕੀ ਹੁੰਦੀ ਹੈ, ਪਹਿਲੇ ਨਹੀਂ ਪਤਾ ਹੁੰਦਾ ਸੀ। ਤੇ ਕਾਫੀ ਚੀਜ਼ਾਂ ਜਿਹੜੀ ਸਿੱਖੀਆਂ, ਤੇ ਉਹ ਜਿਹੜਾ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਅਗਰ ਅੱਗ ਦੇ ਨਾਲ ਜਦੋਂ ਬਲਦੇ ਹਾਂ ਤੇ ਫਿਰ ਪੱਕੇ ਹੋ ਜਾਂਦੇ ਹਾਂ, ਤੇ ਉਹ ਪੱਕੇ ਹੋਏ। ਸ਼ੁਰੂਆਤੀ ਦੌਰ ਮੁਸ਼ਕਿਲ ਸੀ, ਲੇਕਿਨ ਇੱਕ ਜਿਹੜਾ ਮੁਕਾਮ ਜਦੋਂ ਤੁਹਾਨੂੰ ਇੱਕ ਸਿਰਾ ਲੱਭ ਜਾਂਦਾ ਨਾ, ਡੋਰ ਦਾ ਇੱਕ ਸਿਰਾ ਲੱਭ ਜਾਂਦਾ, ਦੂਜਾ ਲੱਭਣਾ ਫਿਰ ਅਗਰ ਤੁਹਾਡੇ ਅੰਦਰ ਜੁਝਾਰੂਪਨ ਹੈ ਤੇ ਲੱਭ ਜਾਓ, ਲੱਭਦਾ। ਤੇ ਮਿਹਨਤ ਕਰਨ ਦੇ ਨਾਲ ਬਹੁਤ ਰਿਜੈਕਸ਼ਨ ਮਿਲੀ, ਬਹੁਤ ਪੇਨ ਮਿਲੀ। ਜਦੋਂ ਤੁਹਾਨੂੰ ਕੋਈ ਤੁਹਾਡੇ ਮੂੰਹ ਤੇ ਕਹਿੰਦਾ ਵੀ ਤੁਹਾਡੇ ਨਾਲ ਕੰਮ ਨਹੀਂ ਕਰ ਸਕਦੇ ਜਾਂ ਤੁਸੀਂ ਰਿਜੈਕਟਡ ਹੋ, ਤੇ ਕਿਸੇ ਇਨਸਾਨ ਨੂੰ ਚੰਗਾ ਨਹੀਂ ਲੱਗਦਾ। ਉਹਦੀ ਮਾਨਸਿਕ ਸਥਿਤੀ ਜਿਹੜੀ ਹੈਗੀ ਹੈ ਉਹ ਇਸ ਤਰੀਕੇ ਨਾਲ ਪਹੁੰਚ ਜਾਂਦੀ ਹੈ ਕਿ ਯਾਰ, I am not good. ਜ਼ਿਆਦਾਤਰ ਜਿਹੜਾ ਸਾਡਾ ਨੌਜਵਾਨ ਤਬਕਾ ਹੈ ਉਹ ਇਸ ਮੁਕਾਮ ਤੇ ਆ ਕੇ ਗਲਤ ਰਾਹ ਪੈ ਜਾਂਦਾ ਹੈ। ਉਹ ਗਲਤ ਰਾਹ ਪੈਣ ਦੇ ਨਾਲ ਉਹ ਇਹ ਸੋਚਦਾ ਚਲੋ ਇਹ ਨਹੀਂ, ਤੇ they go into a parallel world, ਜੋ ਸਬਸਟੈਂਸ ਅਬਿਊਜ਼ ਹੋਏ ਜਾਂ ਐਲਕੋਹਲ ਹੋਏ ਜਾਂ ਕੁਝ ਹੋਏ। ਇੱਕ ਕੋਸ਼ਿਸ਼ ਹੈ ਜਿਹੜੀ ਹੈ ਕਿ ਇਸ ਚੀਜ਼ ਦੇ ਅੰਦਰ ਹਰ ਇੱਕ ਰਾਹ ਉੱਤੇ ਇੱਕ ਟੀ ਪੁਆਇੰਟ ਆਉਂਦਾ ਹੈ, ਜਾਂ ਤੁਸੀਂ ਲੈਫਟ ਜਾਓ ਜਾਂ ਰਾਈਟ ਜਾਓ। ਤੇ ਰਾਈਟ ਉਹ ਥੋੜਾ ਮੁਸ਼ਕਿਲ ਜ਼ਰੂਰ ਰਾਹ ਹੈਗਾ, ਲੇਕਿਨ ਮੈਂ ਕਹਿੰਦਾ ਕਿ ਉਹਦੇ ਅੰਦਰ ਹੀ ਸਾਡਾ ਜਿਹੜਾ ਇੱਕ ਅੱਗੇ ਰਿਜ਼ਲਟ ਨਿਕਲਦਾ, ਵਰਨਾ ਤੁਸੀਂ ਡੁੱਬਦੇ ਜਾਓਗੇ।
ਸੁਸਾਇਟੀ ਨੂੰ ਕਿਵੇਂ ਟੈਕਲ ਕੀਤਾ? ਤਾਨੇ ਮਿਹਣੇ ਬਹੁਤ, ਦੁਨੀਆਦਾਰੀ, ਰਿਸ਼ਤੇਦਾਰੀਆਂ, ਦੋਸਤ ਮਿੱਤਰ, ਸੁਭਾਵਕ ਹੈ ਜਦੋਂ ਅਪ ਤੋਂ ਬਾਅਦ ਡਾਊਨ ਆਉਂਦਾ ਤਾਂ ਸੁਸਾਇਟੀ ਨੂੰ ਟੈਕਲ ਕਰਨਾ ਸਭ ਤੋਂ ਜ਼ਿਆਦਾ ਔਖਾ ਅੱਜ ਦੀ ਯੂਥ ਲਈ ਰਹਿੰਦਾ। ਹੁਣ ਵੀ ਅਗਰ ਕੋਈ ਸੁਸਾਈਡ ਕਰਦਾ ਤਾਂ ਉਹਦੇ ਮਗਰ ਸ਼ਾਇਦ ਉਹ ਆਪਣੀ ਉਹਦੀ ਵਜ੍ਹਾ ਘੱਟ ਹੁੰਦੀ ਹੈ, ਦੁਨੀਆ ਦੀ ਵਜ੍ਹਾ। ਕਹਿੰਦੇ ਨਾ, ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਕ। ਫਿਰ ਤੁਸੀਂ ਲੋਕਾਂ ਨੂੰ ਕਿਵੇਂ ਟੈਕਲ ਕੀਤਾ?
ਇਹ ਬਹੁਤ ਅ, ਚੰਗੇ ਤਰੀਕੇ ਨਾਲ ਮੈਨੂੰ ਸਮਝ ਆ ਗਿਆ ਜਦੋਂ ਮੈਂ ਇੱਥੇ ਆਇਆ। ਉਸ ਤੋਂ ਪਹਿਲੇ ਵੀ ਸਾਨੂੰ ਪਤਾ ਲੱਗਿਆ ਜਦੋਂ ਮੇਰੇ ਪੇਰੈਂਟਸ ਨੇ ਇੰਡੀਆ ਛੱਡਿਆ ਤੇ ਇੱਕ you have to have a little bit of ਥੋੜਾ ਆਪਣਾ ਦਿਮਾਗ ਦੇ ਨਾਲ ਨਾ ਗੱਲ ਕਰਨੀ ਚਾਹੀਦੀ ਸਾਨੂੰ ਤੇ ਮਾਈਂਡ ਟ੍ਰੇਨਿੰਗ ਬਹੁਤ ਇੰਪੋਰਟੈਂਟ ਹੈ। ਅਸੀਂ ਆਪਣੇ ਆਪ ਨੂੰ ਟ੍ਰੇਨਿੰਗ ਦਿੰਦੇ ਸਭ ਚੀਜ਼ਾਂ ਦੀ, ਮਾਈਂਡ ਟ੍ਰੇਨਿੰਗ ਬਹੁਤ ਇੰਪੋਰਟੈਂਟ ਹੈ। ਮਾਈਂਡ ਟ੍ਰੇਨਿੰਗ ਵਾਸਤੇ ਮੈਂ ਇੱਕ ਵਿਜ਼ੂਅਲ ਤੁਹਾਨੂੰ ਐਗਜ਼ਾਮਪਲ ਦਿੰਦਾ। ਜਦੋਂ ਲੋਕਾਂ ਦੀ ਗੱਲਾਂ ਸੁਣਨ ਦੀ ਗੱਲ ਆਉਂਦੀ ਹੈ ਨਾ, I put my headphones on.
ਅੱਛਾ।
Just put your music on. You don't have to care about anyone, because ਇਹ ਜਿਹੜੇ ਬੰਦਿਆਂ ਦੀ ਤੁਸੀਂ ਗੱਲਾਂ ਸੁਣ ਰਹੇ ਹੋ, ਤੁਸੀਂ ਇਹਨਾਂ ਦੇ ਨਾਲ ਜਾ ਕੇ ਨਾ ਤੁਸੀਂ ਸਮਾਜਿਕ ਬਣ ਰਹੇ ਹੋ, ਤੁਸੀਂ ਸਿਰਫ ਇੱਕ ਰੈਟ ਰੇਸ ਦੇ ਅੰਦਰ ਤੁਸੀਂ ਉਹਨਾਂ ਦਾ ਐਕਨੋਲਜਮੈਂਟ ਲੈ ਰਹੇ ਹੋ, ਜੋ ਤੁਹਾਡੇ ਨਾਲ ਤੁਹਾਡੇ ਵਾਸਤੇ ਨਾ ਉਹਨਾਂ ਨੇ ਕੁਝ ਕਰਨਾ ਹੈ ਤੇ ਨਾ ਹੀ ਤੁਹਾਡੇ ਵਾਸਤੇ ਖੜੇ ਹੋਣਾ ਹੈ। ਤੁਸੀਂ ਜੋ ਕਰੋਗੇ, ਉਹਦੇ ਕਰਕੇ ਤੁਹਾਡੇ ਲੋਕ ਆ- ਆਲੇ ਦੁਆਲੇ ਲੋਕ ਹੋਣੇ ਨੇ ਤੇ ਇਸ ਤੋਂ ਚੰਗਾ ਤੁਸੀਂ ਕਰੋ, ਚੀਜ਼ਾਂ ਆਪਣੇ ਆਪ ਬਣ ਜਾਣਗੀਆਂ। ਤੇ I did not tackle anyone, I just cut off. Cut off ਕਰਨਾ ਮੇਰੇ ਲਈ ਬਹੁਤ ਅੱਛਾ ਸੀ। ਇੱਕ ਟਰਾਂਸ ਦੇ ਅੰਦਰ ਚਲਾ ਗਿਆ, ਇੱਕ ਤਪੱਸਿਆ ਸਮਝ ਲਓ ਤੁਸੀਂ ਕਿ ਵੀ ਮੈਂ ਕਿਸੇ ਨਾਲ ਗੱਲ ਹੀ ਨਹੀਂ ਕਰਨੀ। ਮੈਂ ਛੇ ਸਾਲ ਇੰਡੀਆ ਨਹੀਂ ਗਿਆ ਉਸ ਤੋਂ ਬਾਅਦ।
ਅੱਛਾ।
ਮੈਂ ਛੇ ਸਾਲ ਇੰਡੀਆ ਨਹੀਂ ਗਿਆ। ਛੇ ਸਾਲ ਬਾਅਦ ਜਦੋਂ ਮੈਂ ਗਿਆ ਤੇ ਰੈੱਡ ਕਾਰਪੇਟ ਹੈ, ਸਭ ਜਿਹੜੀ ਚੀਜ਼ਾਂ ਹੁੰਦੀਆਂ ਉਹ ਹੁੰਦਾ ਹੈ, ਬਟ ਲੇਕਿਨ ਫਿਰ ਤਦ ਤੱਕ ਮੈਂ ਸ਼ਾਇਦ ਇੰਨਾ ਆਪਣੇ ਆਪ ਨੂੰ ਹੀਲ ਕਰ ਚੁੱਕਾ ਸੀ ਕਿ ਜਿਨ੍ਹਾਂ ਨਾਲ ਮੈਂ ਗੱਲ ਨਹੀਂ ਕਰ ਸਕਦਾ ਸੀ, ਉਹਨਾਂ ਨਾਲ ਵੀ ਮੈਂ ਗੱਲ ਕਰਨ ਨੂੰ ਤਿਆਰ ਸੀ ਕਿ ਮੈਂ- ਮਿਲਣਾ ਸਭ ਦੇ ਨਾਲ ਜ਼ਰੂਰੀ ਹੈ। ਮੈਂ ਕੋਈ ਵਾਲਸ, ਬਾਉਂਡਰੀਜ਼ ਨਹੀਂ ਕ੍ਰੀਏਟ ਕੀਤੀਆਂ, ਲੇਕਿਨ ਹਾਂ, ਮੇਰੀ ਮਰਜ਼ੀ ਹੈ ਕਿ ਮੇਰੇ ਇਨਰ ਸਰਕਲ ਦੇ ਅੰਦਰ ਸਿਰਫ ਕੌਣ ਆਏਗਾ, ਉਹ ਸਿਰਫ ਫਿਲਟਰਡ ਤੇ ਵੈਰੀ ਵੈਰੀ ਰੀਅਲ ਪੀਪਲ।
ਪਹਿਲਾਂ ਅ, ਅਰਸ਼ ਤੋਂ ਫਰਸ਼ ਤੇ ਫਿਰ ਫਰਸ਼ ਤੋਂ ਅਰਸ਼, ਇਹ ਦੌਰ ਕਿਸ ਤਰ੍ਹਾਂ ਤੈਅ ਕੀਤਾ, ਇਹ ਸਫ਼ਰ ਕਿਵੇਂ ਤੈਅ ਕੀਤਾ? ਜਿਵੇਂ ਖੁਦ ਆ ਕੇ ਪਹਿਲਾਂ ਨੌਕਰੀ ਕੀਤੀ, ਤਾਂ ਨੌਕਰੀ ਤੋਂ ਫਿਰ ਹਰਮੀਕ ਸਿੰਘ ਸਤਾਰਾਂ ਅਠਾਰਾਂ ਸਾਲ ਦੇ ਅੰਦਰ ਨੌਂ ਕੰਪਨੀਆਂ ਦਾ ਮਾਲਕ ਕਿਵੇਂ ਬਣਿਆ?
ਅ, ਇ- ਇੱਕ ਜਿਹੜੀ ਮੈਂ ਹੁਣੇ ਗੱਲ ਦੱਸੀ ਤੁਹਾਨੂੰ, ਪ੍ਰੋਐਕਟਿਵ ਤੇ ਦੂਜਾ ਵਿਜ਼ਨ ਇਹਦੇ ਅੰਦਰ ਹੋਣਾ ਜ਼ਰੂਰੀ ਹੈ, ਓਪਰਚੁਨਿਟੀ ਨੂੰ ਸੀਜ਼ ਕਰਨਾ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, ਦੁਬਈ ਦੇ ਵਿੱਚ ਇਹ ਸਿੱਖ, ਅਮੀਰ ਤਰੀਨ ਸਿੱਖ ਜਿਹੜੇ ਅੱਜ ਨੌ ਕੰਪਨੀਆਂ ਦੇ ਮਾਲਕ ਨੇ ਇੱਥੇ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੀ ਫੈਮਿਲੀ ਦਾ ਬਹੁਤ ਵਧੀਆ ਬਿਜ਼ਨਸ ਸੀ, ਫਿਰ ਉਹ ਤੋਂ ਬਾਅਦ ਜਿਹੜਾ ਹੈ ਅ, ਕਾਫੀ ਜ਼ਿਆਦਾ ਇਹਨਾਂ ਦਾ ਬਿਜ਼ਨਸ ਦਾ ਨੁਕਸਾਨ ਹੋਇਆ, ਉੱਤੋਂ ਅ, ਠੀਕ ਹੈ, ਡਿੱਗ ਕੇ ਥੱਲੇ ਆ ਗਿਆ ਇਹਨਾਂ ਦਾ ਬਿਜ਼ਨਸ। ਉਹ ਤੋਂ ਬਾਅਦ ਇਹ ਦੁਬਈ ਆਏ ਤੇ ਦੁਬਈ ਦੇ ਵਿੱਚ ਆ ਕੇ ਇਹਨਾਂ ਨੇ ਕਾਫੀ ਸਾਰੀਆਂ ਹਾਰਡਸ਼ਿਪਸ ਜਿਹੜੀਆਂ ਫੇਸ ਕੀਤੀਆਂ ਤੇ ਇੱਥੇ ਇਹਨਾਂ ਨੇ ਇੰਨੀਆਂ ਹਾਰਡਸ਼ਿਪਸ ਫੇਸ ਕੀਤੀਆਂ ਕਿ ਉਹ ਉਹ ਪੁਆਇੰਟ ਸੀ ਕਿ ਹਰ ਜਗ੍ਹਾ ਇਹਨਾਂ ਨੂੰ ਲੱਗਦਾ ਸੀ ਕਿ ਹੁਣ ਜਿਹੜਾ ਹੈ ਨਾ ਮੈਨੂੰ ਗਿਵ ਅਪ ਕਰ ਦੇਣਾ ਚਾਹੀਦਾ ਹੈ। ਲੇਕਿਨ ਜਦੋਂ ਤੁਸੀਂ ਲੱਗੇ ਰਹਿੰਦੇ ਹੋ, ਲੱਗੇ ਰਹਿੰਦੇ ਹੋ, ਗਿਵ ਅਪ ਨਹੀਂ ਕਰਦੇ, ਤੇ ਫਿਰ ਤੁਸੀਂ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਹੋ ਤੇ ਤੁਹਾਡੀ ਕਾਮਯਾਬੀ ਦਾ ਜਿਹੜਾ ਸਫ਼ਰ ਹੈ, ਉਹ ਉੱਥੋਂ ਸ਼ੁਰੂ ਹੋ ਜਾਂਦਾ। ਬਹੁਤ ਵਧੀਆ ਗੱਲਾਂ ਇਹਨਾਂ ਨੇ ਕੀਤੀਆਂ ਨੇ। ਬਹੁਤ ਵਧੀਆ ਲੱਗਿਆ ਵੀਡੀਓ ਵੇਖ ਕੇ। ਆਮ ਸ਼ੋਰ ਤੁਹਾਨੂੰ ਵੀ ਵੇਖ ਕੇ ਬਹੁਤ ਵਧੀਆ ਲੱਗਿਆ ਹੋਵੇਗਾ ਕਿ ਇਹਨਾਂ ਦਾ ਸ਼ੁਮਾਰ ਅਮੀਰ ਤਰੀਨ ਅਰਬੀਆਂ ਦੇ ਵਿੱਚ ਹੁੰਦਾ ਹੈ। ਅਮੀਰ ਤਰੀਨ ਅ, ਅਰਬੀਆਂ ਨੂੰ ਵੀ ਇਹਨਾਂ ਨੇ ਪਿੱਛੇ ਛੱਡ ਦਿੱਤਾ ਹੈ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਵੀਡੀਓ ਲਾਜ਼ਮੀ ਇੱਕ ਵਾਰੀ ਸ਼ੇਅਰ ਕਰਨੀ ਹੈ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।